ਮੁਹੰਮਦ ਇਕਬਾਲ ਦਾ ਇੱਕ ਸ਼ੇਅਰ ਹੈ, "नहीं तेरा नशेमन कसरे सुल्तानी के गुंबद पर, तू शाही है बसेरा कर ਪਠਾ पहाड़ों की चट्टानों पर।" ਸੋ ਕਹਿਣ ਦਾ ਭਾਵ ਇਹ ਹੈ ਵੀ ਭਾਈ ਜਿਹੜਾ ਘੁੰਮਣ ਫਿਰਨਾ ਹੈ, ਉਹੀ ਤੇਰੇ ਵਾਸਤੇ ਬਣਿਆ ਬੰਦੇ ਵਾਸਤੇ, ਤੇ ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ, ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਹੜੀ ਗੱਲ ਮੈਂ ਮੁਹੰਮਦ ਇਕਬਾਲ ਦੇ ਸ਼ੇਅਰ ਨਾਲ ਸ਼ੁਰੂ ਕੀਤੀ, ਉਹ ਤਾਂ ਕੀਤੀ ਸ਼ੁਰੂ ਵੀ ਜੇ ਆਪਾਂ ਮਨੁੱਖ ਦਾ ਇਤਿਹਾਸ ਦੇਖੀਏ ਤਾਂ ਮਨੁੱਖ ਦਾ ਇਤਿਹਾਸ ਜਿਹੜਾ ਹੈਗਾ ਉਹ ਘੁਮੱਕੜੀ ਵਾਲਾ ਹੀ ਰਿਹਾ, ਮਤਲਬ ਸਫ਼ਰਾਂ ਵਾਲਾ ਹੀ ਰਿਹਾ। ਜੇ ਮਨੁੱਖ ਇੱਕ ਥਾਂ ਤੋਂ ਉੱਠ ਕੇ ਦੂਜੀ ਥਾਂ 'ਤੇ ਸਫ਼ਰ ਨਾ ਕਰਦਾ ਤਾਂ ਸ਼ਾਇਦ ਹੀ ਅੱਜ ਸੱਭਿਅਤਾਵਾਂ ਜਿਹੜੀਆਂ ਹੈਗੀਆਂ ਇੰਨਾ ਵਿਕਾਸ ਕਰਦੀਆਂ, ਤੇ ਜੇ ਸੱਭਿਅਤਾਵਾਂ ਵਿਕਾਸ ਨਾ ਕਰਦੀਆਂ ਤਾਂ ਸ਼ਾਇਦ ਹੀ ਇੰਨੇ ਜਿਹੜੇ ਹੈਗੇ ਦੇਸ਼, ਇੰਨੀਆਂ ਜਗ੍ਹਾਵਾਂ ਖੋਜੀਆਂ ਜਾਂਦੀਆਂ। ਸੋ ਗੱਲ ਆਪਾਂ ਸ਼ੁਰੂ ਕਰਦੇ ਹਾਂ ਵੀ ਘੁਮੱਕੜੀ ਕਿਉਂ, ਠੀਕ ਹੈ ਜੀ, ਤੇ ਕਿਵੇਂ ਤੇ ਕਿੰਨੇ ਖਰਚੇ ਵਿੱਚ। ਤੋਂ ਮੈਨੂੰ ਬਹੁਤ ਸੁਨੇਹੇ ਆਉਂਦੇ ਮਿੱਤਰਾਂ ਦੇ, ਕਿਉਂਕਿ ਜਿਵੇਂ ਜਿਵੇਂ ਮੈਂ ਘੁੰਮਦਾ ਹੈਗਾ ਸਾਰੇ ਘੁੰਮਣ ਵਾਲਿਆਂ ਨੂੰ ਸੁਨੇਹੇ ਆਉਂਦੇ ਆ, ਪਿਆਰ ਦਿੰਦੇ ਆ ਦੇਖਣ ਵਾਲੇ। ਤੇ ਇੱਕ ਗੱਲ ਹੋਰ ਮੈਨੂੰ ਯਾਦ ਆਉਂਦੀ ਆ ਵੀ ਜਿਹੜੀ ਕਿਤਾਬ ਹੈ ਉਹ ਵੀ ਇੱਕ ਸਫ਼ਰ ਕਰਾਉਂਦੀ ਹੈ ਤੁਹਾਨੂੰ। ਜਦੋਂ ਤੁਸੀਂ ਕਿਤਾਬ ਪੜ੍ਹਦੇ ਹੋ ਤਾਂ ਉਹਦੇ ਨਾਲ ਵੀ ਤੁਸੀਂ ਇੱਕ ਸਫ਼ਰ ਕਰਦੇ ਹੋ, ਜਦੋਂ ਤੁਸੀਂ ਫਿਲਮ ਦੇਖਦੇ ਹੋ ਤਾਂ ਉਹਦੇ ਨਾਲ ਇੱਕ ਸਫ਼ਰ ਕਰਦੇ ਹੋ, ਤੇ ਜੇ ਤੁਸੀਂ ਖੁਦ ਸਫ਼ਰ ਕਰਦੇ ਹੋ ਤਾਂ ਉਹ ਤਾਂ ਕਮਾਲ ਹੋ ਜਾਂਦਾ। ਤੇ ਹੁਣ ਸੁਨੇਹੇ ਆਉਂਦੇ ਆ, ਤੁਸੀਂ ਪਿਆਰ ਦਿੰਦੇ ਹੋ ਸਾਰਿਆਂ ਨੂੰ, ਜਿਹੜੇ ਵੀ ਘੁੰਮਦੇ ਉਹਨਾਂ ਨੂੰ ਪਿਆਰ ਦਿੰਦੇ ਹੋ। ਤਾਂ ਸੁਨੇਹਿਆਂ ਦੇ ਵਿੱਚ ਤੁਸੀਂ ਕਹਿੰਦੇ ਹੋ ਵੀ ਬਾਈ ਤੁਹਾਡੇ ਨਾਲ ਜਾਣਾ ਜ਼ਰੂਰ ਹੈ, ਠੀਕ ਹੈ। ਮੈਂ ਸਾਰਿਆਂ ਨੂੰ ਕਹਿ ਦੇਣਾ ਵੀ ਹਾਂਜੀ ਜ਼ਰੂਰ ਚੱਲਾਂਗੇ ਆਪਾਂ, ਪਰ ਸਮੱਸਿਆ ਮੇਰੀ ਇਹ ਬਣ ਜਾਂਦੀ ਹੈ ਕਿ ਮੈਂ ਲਗਾਤਾਰ ਘੁੰਮਣਾ, ਮਤਲਬ ਮੇਰਾ ਇਹ ਨਹੀਂ ਵੀ ਮੈਂ ਸਾਲ ਦੇ ਵਿੱਚ ਇੱਕ ਜਾਂ ਦੋ ਟੂਰ ਲਾਉਣੇ ਆ ਜਾਂ ਇੱਕ ਜਾਂ ਦੋ ਵਾਰ ਘੁੰਮਣਾ। ਸੋ ਆਮ ਆਪਣੇ ਜਿਹੜੇ ਹੈਗੇ ਲੋਕ ਉਹ ਆਪਣੇ ਕੰਮਾਂ ਧੰਦਿਆਂ ਵਿੱਚੋਂ ਸਾਲ ਦੇ ਵਿੱਚ ਇੱਕ ਜਾਂ ਦੋ ਵਾਰ ਹੀ ਟੂਰ 'ਤੇ ਜਾਂਦੇ ਆ। ਚਲੋ ਵਧੀਆ ਗੱਲ ਹੈ, ਜਾਂਦੇ ਤਾਂ ਹੈ ਨਾ। ਸੋ ਇਸ ਕਰਕੇ ਉਹਨਾਂ ਦਾ ਮਨ ਮਨ ਕਰਦਾ, ਮਤਲਬ ਦੁਨੀਆ ਦੀ ਭੱਜ ਦੌੜ, ਜਿਹੜੇ ਰੋਜ਼ ਦੇ ਰੁਝੇਵੇਂ ਆਪਣੇ, ਉਹਨਾਂ 'ਚੋਂ ਮਨ ਕਦੇ ਨਾ ਕਦੇ ਅੱਕ ਜਾਂਦਾ ਅਤੇ ਫਿਰ ਉਹ ਬਾਹਰ ਜਾ ਕੇ ਘੁੰਮਣ ਦਾ ਕਰਦਾ। ਸੋ ਚਾਹੀਦਾ ਵੀ ਹੈ। ਤਾਂ ਮੈਂ ਉਹਨੂੰ ਸਾਰਿਆਂ ਨੂੰ ਕਹਿ ਦੇਣਾ ਬਾਈ ਵੀ ਚੱਲਾਂਗੇ ਆਪਾਂ, ਪਰ ਮੇਰੀ ਸਮੱਸਿਆ ਇਹ ਹੋ ਜਾਂਦੀ ਹੈ ਭਾਈ ਵੀ ਜੇ ਮੈਂ ਉਹਨਾਂ ਨਾਲ ਚਲਿਆ ਗਿਆ ਤਾਂ ਮੇਰੇ ਖਰਚੇ ਵੱਧ ਜਾਣਗੇ, ਕਿਉਂਕਿ ਸਾਡੇ ਲੋਕ ਜਿਹੜੇ ਹੈਗੇ ਆ, ਮਤਲਬ ਕਈ ਲੋਕ ਜਿਹੜੇ ਹੈਗੇ ਉਹ ਕੰਫਰਟ ਨਹੀਂ ਛੱਡਦੇ ਗੇ। ਅਸੀਂ ਹੋਟਲਾਂ 'ਚ ਹੀ ਰਹਿਣਾ ਪਸੰਦ ਕਰਦੇ ਹਾਂ, ਕਾਰਾਂ 'ਤੇ ਜਾਣਾ ਪਸੰਦ ਕਰਦੇ ਹਾਂ ਅਤੇ ਵਧੀਆ ਮਖਮਲੀ ਗੱਦਿਆਂ 'ਤੇ ਪੈਣਾ ਹੀ ਪਸੰਦ ਕਰਦੇ ਹਾਂ ਉੱਥੇ ਜਾ ਕੇ ਵੀ। ਸੋ ਇਹ ਵੀਡੀਓ ਅੱਜ ਉਹਨਾਂ ਮਿੱਤਰਾਂ ਲਈ ਹੈ, ਉਹਨਾਂ ਨਵੇਂ ਸਫ਼ਰ ਦੇ ਚਾਹਵਾਨਾਂ ਲਈ ਹੈ ਵੀ ਜਿਹੜੇ ਚਾਹੁੰਦੇ ਵੀ ਅਸੀਂ ਘੁੰਮੀਏ ਵੀ ਪਰ ਸਸਤਾ ਘੁੰਮੀਏ, ਜਾਂ ਜਿਨ੍ਹਾਂ ਕੋਲ ਪੈਸੇ ਨਹੀਂ ਤਾਂ ਕਿਵੇਂ ਘੁੰਮੀਏ ਅਸੀਂ। ਸੋ ਉਹਨਾਂ ਵਾਸਤੇ ਹੈ। ਤਾਂ ਪਰ ਉਸ ਤੋਂ ਪਹਿਲਾਂ ਮੈਂ ਇੱਕ ਰਾਹੁਲ ਸੰਕਰਤਾਇਨ ਦੀ ਗੱਲ ਤੁਹਾਨੂੰ ਹੋਰ ਕੋਟ ਕਰਦਾ ਇਹਦੇ ਵਿੱਚ, ਘੁਮੱਕੜ ਸ਼ਾਸਤਰ ਦੇ ਵਿੱਚ ਉਹਨੇ ਗੱਲ ਕੀਤੀ ਸੀ ਵੀ ਕਹਿੰਦਾ ਵੀ ਕੋਲੰਬੋ ਤੇ ਵਾਸਕੋ ਡਾ ਗਾਮਾ ਦੋ ਯਾਤਰੀ ਹੋਏ ਆ ਮਹਾਨ, ਆਪਾਂ ਨੂੰ ਪਤਾ ਵੀ ਦੋਨਾਂ ਨੇ ਦੋ ਦੇਸ਼ਾਂ ਦੀ ਖੋਜ ਕੀਤੀ ਹੈ। ਜੇ ਕੋਲੰਬਸ ਤੇ ਵਾਸਕੋ ਡਾ ਗਾਮਾ ਘੁੰਮੱਕੜ ਹੀ ਸੀਗੇ ਅਤੇ ਜਿਨ੍ਹਾਂ ਨੇ ਪੱਛਮੀ ਦੇਸ਼ਾਂ ਦਾ ਅੱਗੇ ਵਧਣ ਦਾ ਰਾਹ ਖੋਲ੍ਹਿਆ। ਉਹਨਾਂ ਨੇ ਹੀ ਜਿਹੜੇ ਵੈਸਟ ਦੇ ਦੇਸ਼ ਸੀਗੇ ਉਹਨਾਂ ਨੂੰ ਅੱਗੇ ਵਧਣ ਦਾ ਰਾਹ ਖੋਲ੍ਹਿਆ ਸੀਗਾ। ਹੁਣ ਵਾਸਕੋ ਡਾ ਗਾਮਾ ਆਪਾਂ ਨੂੰ ਸਾਰਿਆਂ ਨੂੰ ਪਤਾ ਵਾਸਕੋ ਡਾ ਗਾਮਾ ਕਿੱਥੋਂ ਚੱਲਿਆ ਸੀ ਅਤੇ ਉਹਨੇ ਸੀ ਰੂਟ ਰਾਹੀਂ ਭਾਰਤ ਦੀ ਖੋਜ ਕੀਤੀ ਸੀ ਅਤੇ ਉਹ ਤੋਂ ਬਾਅਦ ਹੀ ਸੀ ਰੂਟ ਰਾਹੀਂ ਸਾਡੇ 'ਤੇ ਪੁਰਤਗਾਲੀ ਆ ਕੇ ਕਾਬਜ਼ ਹੁੰਦੇ ਆ ਅਤੇ ਕੋਲੰਬਸ ਆ ਜਿਹੜਾ ਉਹ ਅਮਰੀਕਾ ਦੀ ਖੋਜ ਕਰਦਾ ਕਰਦਾ ਉੱਥੇ ਪਹੁੰਚਦਾ, ਨਵੀਂ ਧਰਤੀ ਖੋਜਦਾ। ਇਹਦੇ 'ਚ ਇੱਕ ਗੱਲ ਹੋਰ ਲਿਖਦਾ ਇਹ ਵੀ ਅੱਜ ਤੋਂ ਦੋ ਸਦੀਆਂ ਪਹਿਲਾਂ, ਉੱਨੀ ਸੌ ਉਣੰਜਾ ਪੰਜਾਹ ਦੇ ਕਰੀਬ ਇਹ ਕਿਤਾਬ ਲਿਖੀ ਸੀ ਉਹਨੇ, ਤਾਂ ਅੱਜ ਤੋਂ ਕਹਿੰਦਾ ਦੋ ਸਦੀਆਂ ਪਹਿਲਾਂ, ਤਾਂ ਲਗਭਗ ਸਾਢੇ ਸਤਾਰਾਂ ਸੌ ਈਸਵੀ ਦੇ ਵਿੱਚ, ਤਾਂ ਸਾਢੇ ਸਤਾਰਾਂ ਸੌ ਈਸਵੀ ਦੇ ਵਿੱਚ ਰਾਹੁਲ ਸੰਕਰਤੈਨ ਲਿਖਦਾ ਵੀ ਆਸਟ੍ਰੇਲੀਆ ਜਿਹੜਾ ਉਹ ਖਾਲੀ ਪਿਆ ਸੀਗਾ, ਆਸਟ੍ਰੇਲੀਆ ਦੇ ਆਬਾਦੀ ਨਹੀਂ ਹੈਗੀ ਸੀ ਬਾਹਲੀ। ਪਰ ਕਹਿੰਦਾ ਵੀ ਚੀਨ ਅਤੇ ਭਾਰਤ ਜਿਹੜੀ ਆਪਦੀ ਸੱਭਿਅਤਾ 'ਤੇ ਮਾਣ ਕਰਦੇ ਦੋ ਦੇਸ਼ ਹੈ ਇਹੋ ਜਿਹੇ, ਉਹਨਾਂ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਗਾ, ਠੀਕ ਹੈ। ਉਹਨਾਂ ਦੇ ਸਫ਼ਰ ਵਾਲੇ ਉਹਨਾਂ ਦੇ ਘੁੰਮੱਕੜ ਹੋਏ ਨਹੀਂ ਗੇ ਵੀ ਜੋ ਘੁੰਮੱਕੜੀ ਕਰਦੇ ਖੋਜਦੇ ਆਸਟ੍ਰੇਲੀਆ ਨੂੰ ਤਾਂ ਉੱਥੇ ਆਪਦਾ ਜਿਹੜਾ ਹੈਗਾ ਜਨਸੰਖਿਆ ਜਿਹੜੀ ਅੱਜ ਵਧੀ ਹੈ ਤਾਂ ਜਨਸੰਖਿਆ ਉਹਦੀ ਉੱਥੇ ਮਾਈਗ੍ਰੇਟ ਕਰ ਸਕਦੇ ਸੀ। ਸੋ ਇੱਕ ਗੱਲ ਹੋਰ ਇੱਥੇ ਆਉਂਦੀ ਹੈ ਵੀ ਜਿਹੜੇ ਦੋਸਤ ਸਾਡੇ ਮਾਈਗ੍ਰੇਸ਼ਨ ਨੂੰ ਮਾੜਾ ਕਹਿੰਦੇ ਆ, ਤਾਂ ਭਾਈ ਮਾਈਗ੍ਰੇਸ਼ਨ ਕਿੱਥੇ ਨਹੀਂ ਹੋਈਗੀ, ਪ੍ਰਵਾਸ ਕਿੱਥੇ ਨਹੀਂ ਹੋਇਆ? ਪ੍ਰਵਾਸ ਤਾਂ ਬੰਦੇ ਦੇ ਸ਼ੁਰੂ ਤੋਂ ਹੀ ਹੈ, ਮੁੱਢ ਤੋਂ ਹੀ ਹੈ। ਜਦੋਂ ਤੋਂ ਬੰਦਾ ਇਸ ਧਰਤੀ 'ਤੇ ਉਤਪਤੀ ਹੋਈ ਹੈ, ਪ੍ਰਵਾਸ ਉਦੋਂ ਤੋਂ ਹੀ ਹੈ। ਮੱਧ ਏਸ਼ੀਆ ਤੋਂ ਉੱਠ ਕੇ ਅਸੀਂ ਇੱਥੇ ਆਏ ਹਾਂ, ਠੀਕ ਹੈ, ਭਾਰਤ ਵਾਲੇ ਪਾਸੇ ਅਸੀਂ ਇੱਥੇ ਸਾਰੀ ਦ ਦੁਨੀਆ ਵਸਾਈ ਹੈ, ਠੀਕ ਹੈ। ਸੋ ਇਹਨਾਂ ਗੱਲਾਂ ਦੇ ਨਾਲ ਆਪਾਂ ਆਪਦੀ ਵੀਡੀਓ ਅੱਗੇ ਸ਼ੁਰੂ ਕਰਦੇ ਹਾਂ। ਮੁੱਢਲੀਆਂ ਜਿਹੀਆਂ ਗੱਲਾਂ ਦੱਸਦਾ ਮੈਂ ਤੁਹਾਨੂੰ ਘੁੰਮਣ ਵਾਸਤੇ। ਪਹਿਲੀ ਤਾਂ ਗੱਲ ਤਾਂ ਜਿਹੜੇ ਸ਼ੁਰੂ ਕਰਨਾ ਚਾਹੁੰਦੇ ਆ ਉਹ ਪਹਿਲਾਂ ਤਾਂ ਉਹ ਡੈਸਟੀਨੇਸ਼ਨ ਦੇਖਣ ਵੀ ਅਸੀਂ ਡੈਸਟੀਨੇਸ਼ਨ ਕਿਹੋ ਜਿਹਾ ਚੁਣਨਾ ਚਾਹੁੰਦੇ ਹਾਂ। ਸਪੋਜ਼ ਕਰੋ ਤੁਸੀਂ ਪਹਾੜਾਂ ਵਾਲੇ ਪਾਸੇ ਜਾਣਾ ਚਾਹੁੰਦੇ ਹੋ, ਤਾਂ ਪਹਾੜਾਂ ਵਾਲੇ ਪਾਸੇ ਆਪਣੇ ਪੰਜਾਬ ਦੇ ਨਾਲ ਦੋ ਤਿੰਨ ਸੂਬੇ ਲੱਗਦੇ ਆ, ਕਸ਼ਮੀਰ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ, ਠੀਕ ਹੈ ਜੀ। ਇਹ ਤਿੰਨ ਸੂਬੇ ਲੱਗਦੇ ਆ, ਤਿੰਨਾਂ ਸੂਬਿਆਂ 'ਚੋਂ ਕੋਈ ਤੁਸੀਂ ਕੋਈ ਵੀ ਚੁਣ ਸਕਦੇ ਹੋ। ਚਲੋ ਕਸ਼ਮੀਰ ਹੁਣ ਸੈਂਸਟਿਵ ਹੋਇਆ ਪਿਆ, ਉਹਨੂੰ ਤੁਸੀਂ ਇੱਕ ਵਾਰੀ ਸਕਿੱਪ ਕਰ ਸਕਦੇ ਹੋ ਕਿਉਂਕਿ ਉੱਥੇ ਫਿਰ ਘੁੰਮਣ ਦੇ ਲਈ ਕਾਫੀ ਜਗ੍ਹਾਵਾਂ ਜਿਹੜੀਆਂ ਬੰਦ ਆ ਹੁਣ, ਅਠਾਈ ਅਠਾਈ ਤੋਂ ਵੱਧ ਉਹਨਾਂ ਨੇ ਥਾਵਾਂ ਜਿਹੜੀਆਂ ਹੈਗੀਆਂ ਬੰਦ ਕਰਤੀਆਂ ਉਹ। ਹਿਮਾਚਲ ਪ੍ਰਦੇਸ਼ ਤੁਸੀਂ ਇੱਥੋਂ ਨਿਕਲ ਜਾਓ, ਜੇ ਤੁਸੀਂ ਪਠਾਨਕੋਟ ਵਾਲੇ ਪਾਸੇ ਚਲੇ ਜਾਂਦੇ ਹੋ ਤਾਂ ਡਲਹੌਜ਼ੀ ਆ ਜਾਂਦਾ ਹੈਗਾ ਜੀ। ਡਲਹੌਜ਼ੀ ਤੋਂ ਅੱਗੇ ਖਿਜਾਰ, ਚੰਬਾ, ਭਰਮੌਰ, ਕੁਗਤੀ, ਇਹ ਥਾਵਾਂ ਹੈਗੀਆਂ। ਫਿਰ ਜੇ ਤੁਸੀਂ ਸੋਲਨ ਵਾਲੇ ਪਾਸੇ ਚਲੇ ਜਾਂਦੇ ਹੋ ਤਾਂ ਸੋਲਨ ਤੋਂ ਬਾਅਦ ਕਾਲਕਾ, ਸੋਲਨ ਅਤੇ ਆਪਣੇ ਪਾ ਜਿਹੜਾ ਹੈਗਾ ਚੈਲ, ਉਸ ਤੋਂ ਅੱਗੇ ਨਾਰਕੰਡਾ, ਕਾਜ਼ਾ, ਸਪੀਤੀ, ਲਾਹੌਲ ਇਹ ਆ ਜਾਂਦਾ। ਅਤੇ ਜੇ ਤੁਸੀਂ ਇੱਧਰੋਂ ਮੰਡੀ ਵਾਲੇ ਪਾਸੇ ਚਲੇ ਜਾਂਦੇ ਹੋ ਤਾਂ ਜਿੱਬੀ, ਸ਼ਾਨਗੜ੍ਹ ਅਤੇ ਉਸ ਤੋਂ ਅੱਗੇ ਮਨਾਲੀ ਅਤੇ ਮਨਾਲੀ ਤੋਂ ਅਗਾਂਹ ਫਿਰ ਉਹ ਲੇਹ ਲਦਾਖ ਵਾਲਾ ਜਿਹੜਾ ਹੈਗਾ ਉਹ ਪਾਸਾ ਆ ਜਾਂਦਾ। ਅਤੇ ਜੇ ਤੁਸੀਂ ਉੱਤਰਾਖੰਡ ਵਾਲੇ ਪਾਸੇ ਜਾਂਦੇ ਹੋ ਤਾਂ ਇੱਧਰੋਂ ਪਾਉਂਟਾ ਸਾਹਿਬ, ਪਾਉਂਟਾ ਸਾਹਿਬ ਤੋਂ ਅੱਗੇ ਹਰਿਦੁਆਰ, ਰਿਸ਼ੀਕੇਸ਼ ਤੋਂ ਹੋ ਕੇ ਜਿਹੜੇ ਹੈਗੇ ਔਲੀ, ਨੈਣੀਤਾਲ, ਭੀਮਤਾਲ, ਰੀਠਾ ਸਾਹਿਬ, ਇਹ ਥਾਵਾਂ ਆ ਜਾਂਦੀਆਂ ਹੈਗੀਆਂ। ਇਹ ਤਾਂ ਨੇੜੇ ਨੇੜੇ ਥਾਵਾਂ ਹੈਗੀਆਂ, ਠੀਕ ਹੈ ਜੀ। ਹੁਣ ਡੈਸਟੀਨੇਸ਼ਨ ਤੁਸੀਂ ਆਪ ਲੱਭਣਾ, ਠੀਕ ਹੈ। ਹਰੇਕ ਦੀ ਜਿਹੜੀ ਘੁੰਮੱਕੜੀ ਆ ਉਹਦੀ ਸ਼ੁਰੂਆਤ ਉਹ ਬੰਦਾ ਆਪ ਕਰਦਾ। ਡੈਸਟੀਨੇਸ਼ਨ ਤੁਸੀਂ ਆਪ ਲੱਭੋ, ਠੀਕ ਹੈ। ਹਾਂ, ਲੈ ਕੇ ਕੀ ਜਾਣਾ ਨਾਲ ਲੈ ਕੇ, ਮੈਂ ਸਭ ਤੋਂ ਵੱਡੀ ਗੱਲ ਇਹੀ ਕਹਿੰਦਾ ਹੁੰਦਾ ਵੀ ਪਹਿਲਾਂ ਚਲੋ ਸਾਨੂੰ ਵੀ ਨਹੀਂ ਇੰਨਾ ਖਿਆਲ ਸੀ, ਮੱਤ ਸੀਗੀ ਜਦੋਂ ਅਸੀਂ ਸ਼ੁਰੂ ਸ਼ੁਰੂ ਜਾਂਦੇ ਸੀਗੇ, ਤਾਂ ਹੌਲੀ ਹੌਲੀ ਜਦੋਂ ਘੁੰਮੇ ਆ ਤਾਂ ਘੱਟ ਤੋਂ ਘੱਟ ਕੱਪੜੇ ਲੈ ਕੇ ਜਾਓ, ਘੱਟ ਤੋਂ ਘੱਟ ਸਮਾਨ ਲੈ ਕੇ ਜਾਓ, ਠੀਕ ਹੈ ਜੀ।
ਸਫ਼ਰ ਕਰਨ ਵਾਲੇ ਦਾ ਹਮੇਸ਼ਾ, ਯਾਤਰੀ ਦਾ ਜਾਂ ਘੁੰਮੱਕੜ ਦਾ ਇਹ ਹੋਣਾ ਚਾਹੀਦਾ ਭਾਈ ਵੀ ਉਹਦੇ ਕੋਲੇ ਜੇ ਉਹਨੇ ਸੱਤ ਦਿਨ ਜਾਂ ਦਸ ਦਿਨ ਜਾਣਾ, ਉਹਦੇ ਕੋਲ ਸਿਰਫ ਦੋ ਜਾਂ ਤਿੰਨ ਲੋਅਰ ਟੀ ਸ਼ਰਟਾਂ ਹੀ ਹੋਣ, ਦੋ ਜਾਂ ਤਿੰਨ ਜੋੜੀ ਕੱਪੜੇ ਹੀ ਹੋਣ ਬਸ, ਇਹ ਤੋਂ ਵੱਧ ਕੱਪੜੇ ਨਾ ਹੋਣ, ਕਿਉਂਕਿ ਜਿੰਨਾ ਤੁਸੀਂ ਭਾਰ ਚੱਕ ਕੇ ਤੁਰੋਗੇ ਉਨੇ ਹੀ ਤੁਸੀਂ ਵੱਧ ਤਕਲੀਫ 'ਚ ਹੋਵੋਗੇ। ਦੁਨੀਆ ਦੀ ਆਮ ਹੀ ਕਹਾਵਤ ਹੈ ਵੀ ਜਿੰਨਾ ਤੁਸੀਂ ਬੋਝਾ ਚੱਕੋਗੇ ਉਨਾ ਹੀ ਤੁਹਾਨੂੰ ਰਾਹ ਦੇ ਵਿੱਚ ਤਕਲੀਫ ਹੋਊਗੀ, ਉਨੇ ਤੁਸੀਂ ਔਖੇ ਹੋਵੋਗੇ। ਘੱਟ ਸਮਾਨ ਲੈ ਕੇ ਜਾਓ। ਫਿਰ ਦੂਸਰੀ ਗੱਲ ਇਹ ਹੈ ਵੀ ਤੁਸੀਂ ਨਾਲ ਹੁਣ ਜਾਣਾ ਕਿਹੜੇ ਸਾਧਨ 'ਤੇ, ਕਿਸੇ ਵੀ ਸਾਧਨ 'ਤੇ ਜਾ ਸਕਦੇ ਹੋ। ਜੇ ਤੁਸੀਂ ਪੈਦਲ ਤੁਰ ਸਕਦੇ ਹੋ, ਲਿਫਟ ਲੈ ਕੇ ਜਾ ਸਕਦੇ ਹੋ ਤਾਂ ਲਿਫਟ ਲੈ ਕੇ ਜਾਓ ਲੋਕਾਂ ਤੋਂ, ਠੀਕ ਹੈ। ਲੋਕ ਬੁਰੇ ਨਹੀਂ ਹੈਗੇ, ਸਾਡੇ ਮੰਨਣ ਵਾਸਤੇ ਬੁਰੇ ਆ। ਹਾਂ, ਮੈਂ ਇਹ ਨਹੀਂ ਕਹਿੰਦਾ ਵੀ ਹੰਡਰਡ ਪਰਸੈਂਟ ਹੀ ਲੋਕ ਭਲੇ ਆ, ਮਾੜੇ ਵੀ ਮਿਲ ਜਾਂਦੇ ਆ, ਕਈ ਥਾਵਾਂ 'ਤੇ ਸ਼ਰਾਰਤੀ ਅਨਸਰ ਵੀ ਮਿਲ ਜਾਂਦੇ ਆ, ਪਰ ਆਪ ਚੰਗੇ ਆ ਤਾਂ ਸਾਰੇ ਚੰਗੇ ਆ। ਜੇ ਤੁਹਾਡੀ ਬੋਲਬਾਣੀ ਆ ਤਾਂ ਬੋਲਬਾਣੀ ਤੁਹਾਨੂੰ ਬਹੁਤ ਕੁਛ ਕਰਵਾ ਦੂਗੀ, ਤੁਹਾਨੂੰ ਦਵਾ ਦੂਗੀ। ਅਤੇ ਪੈਦਲ ਤੁਰੋ, ਸਾਈਕਲ ਹੈਗਾ ਸਾਈਕਲ 'ਤੇ ਜਾਓ, ਠੀਕ ਹੈ ਜੀ। ਸਾਈਕਲ ਤੁਸੀਂ ਕੋਈ ਵੀ ਲੈ ਸਕਦੇ ਹੋ, ਪੰਦਰਾਂ ਹਜ਼ਾਰ ਤੋਂ ਲੱਖ ਲੱਖ ਡੇਢ ਲੱਖ ਰੁਪਏ ਵਾਲੇ ਤੱਕ ਪਿਆ। ਪਰ ਜੇ ਤੁਸੀਂ ਬਜਟ ਦੇ ਵਿੱਚ ਬਿਨਾਂ ਪੈਸਿਆਂ ਤੋਂ ਘੁੰਮਣਾ ਚਾਹੁੰਦੇ ਹੋ ਵੀ ਇਹਨੂੰ ਘੁੰਮੱਕੜੀ ਨੂੰ ਆਪਦੀ ਮਾਇਆ ਦੇ ਉਜਾੜੇ ਦਾ ਨਹੀਂ ਬਣਾਉਣਾ ਚਾਹੁੰਦੇ ਸਰੋਤ, ਤਾਂ ਚੁੱਪ ਕਰਕੇ ਦਸ ਪੰਦਰਾਂ ਹਜ਼ਾਰ ਵਾਲਾ ਸਾਈਕਲ ਲਓ, ਉਹਦੇ ਪਿੱਛੇ ਬੈਗ ਲੱਦੋ, ਠੀਕ ਹੈ ਜੀ, ਇੱਕ ਬੈਗ ਬੰਨੋ ਆਪਦਾ ਅਤੇ ਨਿਕਲ ਜਾਓ। ਫਿਰ ਮੋਟਰਸਾਈਕਲ ਹੈ, ਜੇ ਕਿਸੇ ਕੋਲ ਬਾਈਕ ਹੈ ਤਾਂ ਬਾਈਕ 'ਤੇ ਘੁੰਮਣਾ ਚਾਹੁੰਦਾ ਤਾਂ ਬਾਈਕ ਦੇ ਪਿੱਛੇ ਵੀ ਆਪਦੇ ਬੈਗ ਪਾਵੇ ਅਤੇ ਨਿਕਲ ਜੇ, ਜਗ੍ਹਾ ਆਪ ਖੋਜੇ, ਠੀਕ ਹੈ। ਫਿਰ ਸਭ ਤੋਂ ਵੱਡੀ ਗੱਲ ਮੈਂ ਇਹ ਕਹਿੰਦਾ ਹੁੰਦਾ ਵੀ ਜੇ ਤੁਸੀਂ ਥੋੜ੍ਹਾ ਜਿਹਾ ਇਹਦੇ 'ਤੇ ਆਪਦੀ ਇਨਵੈਸਟਮੈਂਟ ਕਰਦੇ ਹੋ, ਥੋੜ੍ਹੀ ਜਿਹੀ ਮਤਲਬ ਜਿਹਦੇ ਵਿੱਚ ਤੁਸੀਂ ਨਿਵੇਸ਼ ਕਰਦੇ ਹੋ, ਨਿਵੇਸ਼ ਦਾ ਭਾਵ ਹੈ ਵੀ ਥੋੜ੍ਹੇ ਪੈਸੇ ਖਰਚਦੇ ਹੋ, ਤਾਂ ਇੱਕ ਕੈਂਪਿੰਗ ਟੈਂਟ ਦੋ ਜਣਿਆਂ ਵਾਲਾ ਵੀ ਆਉਂਦਾ, ਤਿੰਨ ਵਾਲਾ ਵੀ ਆਉਂਦਾ, ਸਿੰਗਲ ਵਾਲਾ ਵੀ ਆਉਂਦਾ ਅਤੇ ਚਾਰ ਵਾਲਾ ਵੀ ਆਉਂਦਾ। ਹੁਣ ਇਹ ਤੁਸੀਂ ਦੇਖਣਾ ਵੀ ਤੁਹਾਡੀ ਲੋੜ ਕੀ ਹੈ। ਸਿੰਗਲ ਵਾਲੀ ਹੈ ਵੀ ਤੁਸੀਂ ਇਕੱਲੇ ਘੁੰਮਣਾ ਚਾਹੁੰਦੇ ਹੋ, ਠੀਕ ਹੈ, ਪਰਿਵਾਰ ਦਾ ਕੋਈ ਮੈਂਬਰ ਨਹੀਂ ਜਾ ਰਿਹਾ। ਜੇ ਪਰਿਵਾਰ ਦਾ ਇੱਕ ਮੈਂਬਰ ਜਾ ਰਿਹਾ ਤਾਂ ਦੋ ਵਾਲਾ ਆਉਂਦਾ, ਜੇ ਦੋ ਮੈਂਬਰ ਜਾ ਰਹੇ ਤਾਂ ਤਿੰਨ ਵਾਲਾ ਆਉਂਦਾ, ਠੀਕ ਹੈ। ਸ਼ੁਰੂਆਤ ਇਹਦੀ ਪੱਚੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਪੱਚੀ ਸੌ ਵਾਲਾ ਟੈਂਟ ਵਧੀਆ ਹੁੰਦਾ, ਕੇਚੂਆ ਦੇ ਲੈ ਸਕਦੇ ਹੋ, ਡਿਕੈਥਲਨ ਤੋਂ ਮਿਲ ਜਾਂਦੇ ਆ, ਜਾਂ ਕਿਤੋਂ ਵੀ ਆਰਮੀ ਕੈਂਟ ਦੇ ਵਿੱਚ ਉੱਥੋਂ ਲੈ ਸਕਦੇ ਹੋ ਤੁਸੀਂ। ਤਰਪਾਲ ਟਾਈਪ 'ਚ ਆਉਂਦਾ, ਪਤਲੀ ਤਰਪਾਲ ਹੁੰਦੀ ਹੈ ਜਿਹੜੀ ਕਿ ਮੀਂਹ ਕਣੀ ਤੋਂ ਬਚਾਉਂਦੀ ਹੈ, ਠੀਕ ਹੈ, ਠੰਡ ਤੋਂ ਵੀ ਬਚਾਉਂਦੀ ਹੈ, ਉਹਦੇ 'ਚ ਹਵਾ ਨਿਕਲਦੀ ਕ੍ਰੋਸ ਕਰਦੀ, ਅਤੇ ਉਹ ਲੈ ਸਕਦੇ ਹੋ। ਇੱਕ ਟੈਂਟ ਲੈ ਕੇ ਰੱਖੋ, ਇੰਨੀ ਕੁ ਇਨਵੈਸਟਮੈਂਟ ਕਰਕੇ ਰੱਖੋ, ਇਹ ਲਾਈਫ ਟਾਈਮ ਇਨਵੈਸਟਮੈਂਟ ਹੈ। ਜੇ ਤੁਸੀਂ ਪੱਚੀ ਸੌ ਚਾਰ ਹਜ਼ਾਰ ਰੁਪਏ ਲਾਉਂਦੇ ਹੋ ਤਾਂ ਲਾਈਫ ਟਾਈਮ ਇਨਵੈਸਟਮੈਂਟ ਹੈ। ਉਹਦੇ ਨਾਲ ਇੱਕ ਸਲੀਪਿੰਗ ਬੈਗ ਲੈ ਕੇ ਰੱਖੋ ਆਪਦਾ, ਜਿਹੜਾ ਕਿ ਪੱਚੀ ਸੌ ਤੋਂ ਲੈ ਕੇ ਇਹ ਵੀ ਤਿੰਨ ਚਾਰ ਹਜ਼ਾਰ ਦੇ ਲਾਗੇ ਤੁਹਾਨੂੰ ਵਧੀਆ ਮਿਲ ਜਾਂਦਾ ਹੈਗਾ। ਅਤੇ ਜੇ ਤੁਸੀਂ ਅੱਠ ਦਸ ਹਜ਼ਾਰ ਦੀ ਆਪਦੀ ਇਨਵੈਸਟਮੈਂਟ ਕਰਕੇ ਰੱਖਦੇ ਹੋ, ਸਲੀਪਿੰਗ ਬੈਗ, ਕੈਂਪਿੰਗ ਟੈਂਟ, ਇੱਕ ਮੈਟ, ਇੱਕ ਕੋਈ ਆਪਦੀ ਚੇਅਰ, ਫੋਲਡਿੰਗ ਚੇਅਰ ਲੈ ਕੇ ਰੱਖਦੇ ਹੋ, ਤਾਂ ਤੁਸੀਂ ਪਿੱਠੂ ਬੈਗ ਪਾ ਕੇ ਨਾਲੇ ਸਮਾਨ ਲਿਜਾ ਕੇ ਤੁਸੀਂ ਕਿਤੇ ਵੀ ਜਾ ਕੇ ਆਪਦੀ ਘੁੰਮੱਕੜੀ ਕਰ ਸਕਦੇ ਹੋ। ਦਸ ਹਜ਼ਾਰ ਰੁਪਏ ਤੁਸੀਂ ਜਿਹੜੀ ਲਾਈਫ ਟਾਈਮ ਦੇ ਵਾਸਤੇ, ਸਾਰੀ ਉਮਰ ਦੇ ਵਾਸਤੇ ਜਿਹੜਾ ਨਿਵੇਸ਼ ਕਰ ਸਕਦੇ ਹੋ ਘੁੰਮੱਕੜੀ 'ਚ। ਇਹ ਤਾਂ ਗੱਲ ਹੋ ਗਈ ਨਿਵੇਸ਼ ਦੀ ਜੀ ਦਸ ਹਜ਼ਾਰ ਦੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਖਾਣਾ ਦੀ ਅਤੇ ਰਹਿਣ ਦੀ। ਹੁਣ ਰਹਿਣ ਦੀ ਆਪਾਂ ਦਸ ਹਜ਼ਾਰ ਜਿਹੜੀ ਹੈਗੀ ਇਨਵੈਸਟਮੈਂਟ ਕਰ ਚੁੱਕੇ ਹਾਂ ਕੈਂਪਿੰਗ ਦੀ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਕੈਂਪਿੰਗ ਕਰਨੀ ਕਿੱਥੇ ਹੈ, ਠੀਕ ਹੈ। ਹੁਣ ਕੈਂਪਿੰਗ ਕਰਨੀ ਕਿਵੇਂ ਹੈ, ਇਹ ਬਹੁਤ ਸਾਰੀਆਂ ਵੀਡੀਓਜ਼ ਤੁਹਾਨੂੰ ਮਿਲ ਜਾਂਦੀ ਵੀ ਟੈ ਟੈਂਟ ਲਾਉਣਾ ਬਹੁਤ ਸੌਖਾ ਹੈ। ਉਹਦੇ 'ਚ ਦੋ ਤਾਰਾਂ ਹੁੰਦੀਆਂ, ਦੋ ਸਪੋਕਸ ਜਿਹੀਆਂ ਹੁੰਦੀਆਂ, ਉਹਨਾਂ ਨੂੰ ਜੋੜ ਕੇ ਤੁਸੀਂ ਦੂਜੇ ਦੋਨੇ ਪਾਸੇ ਪਾ ਕੇ ਅਤੇ ਤੰਬੂ ਖੜ੍ਹਾ ਹੋ ਜਾਂਦਾ, ਵਿੱਚ ਤੁਸੀਂ ਉਹਦੇ ਪੈ ਸਕਦੇ ਹੋ। ਕਰਨੀ ਕੋਈ ਬਹੁਤੀ ਔਖੀ ਨਹੀਂ ਹੈਗੀ। ਪਹਿਲੀ ਵਾਰੀ ਤੁਸੀਂ ਦੇਖੋਗੇ ਕਿਸੇ ਨੂੰ ਤਾਂ ਦੂਜੀ ਵਾਰੀ ਆਪਣੇ ਆਪ ਕਰ ਲਓਗੇ। ਬਹੁਤ ਈਜ਼ੀ ਹੈ, ਬਹੁਤ ਹੀ ਸੌਖਾ ਉਹ। ਮਤਲਬ ਨਿਆਣੇ ਤੋਂ ਵੀ ਕਰਾ ਸਕਦੇ ਹੋ ਤੁਸੀਂ, ਦਸ ਬਾਰਾਂ ਸਾਲ ਦੇ ਨਿਆਣੇ ਤੋਂ, ਜੇ ਤੁਸੀਂ ਬਾਅਦ 'ਚ ਕਹੋ ਤਾਂ। ਅਤੇ ਕੈਂਪਿੰਗ ਤੁਹਾਡੀ ਹੋ ਗਈ, ਫਿਰ ਤੁਹਾਡਾ ਖਾਣ ਦਾ ਹੋ ਗਿਆ, ਰਹਿਣ ਦਾ ਤੁਹਾਡਾ ਇਹ ਪ੍ਰਬੰਧ ਹੋ ਗਿਆ। ਲਾਉਣਾ ਕਿੱਥੇ ਹੈ ਟੈਂਟ, ਇਹ ਬਹੁਤ ਵੱਡੀ ਜ਼ਰੂਰੀ ਹੁੰਦੀ ਹੈ ਗੱਲ। ਕਦੇ ਵੀ ਜਦੋਂ ਤੁਸੀਂ ਜੰਗਲੀ ਏਰੀਏ ਦੇ ਵਿੱਚ ਜਾਂਦੇ ਹੋ ਤਾਂ ਬਾਹਲੇ ਸੰਘਣੇ ਜੰਗਲ ਦੇ ਵਿੱਚ ਕੈਂਪਿੰਗ ਕਰਨ ਦੀ ਕੋਸ਼ਿਸ਼ ਨਾ ਕਰੋ। ਵੈਸੇ ਤਾਂ ਕਰ ਲੈਂਦੇ ਆ ਜਿਹੜੇ ਐਕਸਪਰਟ ਹੁੰਦੇ ਆ, ਜਿਹੜੇ ਜਮਾਂ ਹੀ ਨਿਧੜਕ ਹੋ ਜਾਂਦੇ ਆ, ਬੇਖੌਫ ਹੋ ਜਾਂਦੇ ਆ, ਜਿਵੇਂ ਕਾਮਰਾਨ ਬਾਈਕ ਹੈ, ਉਹ ਜਮਾਂ ਹੀ ਜੰਗਲ ਦੇ ਵਿੱਚ ਕਰਦਾ, ਇਕੱਲਾ ਹੀ ਹੁੰਦਾ ਉਹ, ਠੀਕ ਹੈ, ਕਰ ਸਕਦੇ ਆ ਉਹ। ਪਰ ਜਿਹੜੇ ਪਹਿਲੀ ਵਾਰ ਜਾਂਦੇ ਆ ਉਹਨਾਂ ਨੂੰ ਇਹ ਸਲਾਹ ਦੇਊਂਗਾ ਵੀ ਭਾਈ ਡੂੰਘੇ ਸੰਘਣੇ ਜੰਗਲ ਦੇ ਵਿੱਚ ਨਾ ਕਰੋ, ਕਿਉਂਕਿ ਉੱਥੇ ਜੰਗਲੀ ਜਾਨਵਰ ਦਾ ਖਤਰਾ ਹੋ ਸਕਦਾ, ਠੀਕ ਹੈ। ਕਰੋ ਕਿੱਥੇ, ਕੋਈ ਪੈਟਰੋਲ ਪੰਪ ਮਿਲ ਜਾਂਦਾ, ਕੋਈ ਢਾਬੇ ਵਾਲਾ ਹੈਗਾ, ਕੋਈ ਹੋਟਲ ਹੈਗਾ, ਕੈਂਪਿੰਗ ਸਾਈਟਸ ਮਿਲ ਜਾਂਦੀਆਂ ਬਹੁਤ ਸਾਰੀਆਂ, ਉੱਥੇ ਕਰੋ। ਫ੍ਰੀ ਆਫ ਕੋਸਟ ਤੁਸੀਂ ਕਿਤੇ ਵੀ ਕਰ ਸਕਦੇ ਹੋ। ਆਰਮੀ ਏਰੀਏ 'ਚ ਨਹੀਂ ਕਰ ਸਕਦੇ ਗੇ, ਉੱਦਾਂ ਤੁਸੀਂ ਫ੍ਰੀ ਆਫ ਕੋਸਟ ਕਿਤੇ ਵੀ ਕਰ ਸਕਦੇ ਹੋ। ਤੁਸੀਂ ਅਗਲੇ ਨੂੰ ਗੱਲਾਂ ਬਾਤਾਂ ਕਰੋ, ਰਿਕੁਐਸਟ ਕਰੋ ਵੀ ਭਾਈ ਮੈਂ ਘੁੰਮ ਰਿਹਾ ਅਤੇ ਟੈਂਟ ਲਾਉਣਾ, ਉਹ ਟੈਂਟ ਲਾਉਣ ਦੀ ਤੁਹਾਨੂੰ ਆਗਿਆ ਦੇ ਦੂਗਾ। ਟੈਂਟ ਲਾਓ ਉੱਥੇ ਆਪਦਾ। ਟੈਂਟ ਲਾਉਣ ਤੋਂ ਬਾਅਦ ਹੁਣ ਤੁਹਾਡੀ ਸਮੱਸਿਆ ਰਹਿ ਗਈ ਹੈ ਜੀ ਖਾਣਾ ਬਣਾਉਣ ਦੀ। ਤਾਂ ਖਾਣਾ ਜਿਹੜਾ ਹੈਗਾ ਸਫ਼ਰ ਦੇ ਵਿੱਚ ਹਮੇਸ਼ਾ ਹੀ ਤੁਹਾਨੂੰ ਐਨਰਜੀ ਵਾਲਾ ਭੋਜਨ ਚਾਹੀਦਾ ਹੁੰਦਾ। ਜਦੋਂ ਤੁਸੀਂ ਪੈਦਲ ਜਾ ਰਹੇ ਹੋ, ਟਰੈਕਿੰਗ ਕਰ ਰਹੇ ਹੋ, ਫਿਰ ਤਾਂ ਪੂਰਾ ਹੀ ਰਿਚ ਤੁਹਾਨੂੰ ਜਿਹੜੀ ਹੈਗੀ ਆ ਐਨਰਜੀ ਵਾਲੀ, ਕੈਲਰੀ ਵਾਲੀ ਡਾਇਟ ਚਾਹੀਦੀ ਆ। ਉਹਦੇ ਵਾਸਤੇ ਛੋਲੇ, ਬਦਾਮ ਅਤੇ ਦਾਖਾਂ ਇਹ ਤੁਸੀਂ ਨਾਲ ਲਿਜਾ ਸਕਦੇ ਹੋ ਥੋੜ੍ਹੇ ਥੋੜ੍ਹੇ, ਉਹਨਾਂ ਨੂੰ ਭਿਉਂਵੋ ਅਤੇ ਸਵੇਰੇ ਖਾਓ। ਅਤੇ ਉੱਥੋਂ ਸਬਜ਼ੀਆਂ ਵਗੈਰਾ ਲੈ ਕੇ ਇੱਕ ਛੋਟਾ ਜਿਹਾ ਬੁਟੇਨ ਗੈਸ ਦਾ ਚੁੱਲ੍ਹਾ ਆਉਂਦਾ ਪੰਜ ਕੁ ਸੌ ਰੁਪਏ ਦਾ, ਉਹ ਲਓ ਅਤੇ ਨਾਲ ਬੁਟੇਨ ਗੈਸ ਦਾ ਇੱਕ ਸਿਲੰਡਰ ਆਉਂਦਾ, ਉਹ ਡੇਢ ਸੌ ਦਾ ਆਉਂਦਾ। ਉਹ ਸਿਲੰਡਰ I think ਦਸ ਪੰਦਰਾਂ ਖਾਣੇ ਬਣਾ ਦਿੰਦਾ, ਤਾਂ ਦਸ ਪੰਦਰਾਂ ਖਾਣੇ ਬਣਾ ਦਿੰਦਾ ਉਹ ਡੇਢ ਸੌ ਉਹ ਅਤੇ ਪੰਜ ਸੌ, ਸਾਢੇ ਛੇ ਸੌ ਰੁਪਏ ਦੀ ਇੱਕ ਇਨਵੈਸਟਮੈਂਟ ਆ, ਉਹ ਕਰ ਸਕਦੇ ਹੋ। ਉਹਦੇ 'ਤੇ ਆਪਦੇ ਟੋਪੀ, ਆਪਦੇ ਕੁਛ ਵੀ ਬਣਾਓ। ਕੋਸ਼ਿਸ਼ ਕਰੋ ਵੀ ਜਿਹੜਾ ਫਾਸਟ ਫੂਡ ਆ ਉਹਨੂੰ ਅਵੋਇਡ ਕਰੋ, ਪਾਸਤਾ, ਮੈਗੀ ਨੂੰ, ਠੀਕ ਹੈ। ਆਪਦੀਆਂ ਜਿਹੜੀਆਂ ਸਬਜ਼ੀਆਂ ਵਗੈਰਾ ਉਹ ਬਣਾ ਕੇ ਹੀ ਖਾਓ। ਜਿੰਨੇ ਵੀ ਤੁਸੀਂ ਟਰੈਵਲਰ ਦੇਖੇ ਆ ਉਹ ਸਾਰੇ ਹੀ ਇੱਦਾਂ ਕਰਦੇ ਆ ਵੀ ਤੁਸੀਂ ਕਿਤੇ ਜਾਂਦੇ ਹੋ ਤਾਂ ਘੁੰਮਣ। ਆਹ ਦੋ ਤੁਹਾਡੀਆਂ ਗੱਲਾਂ ਕਲੀਅਰ ਹੋ ਗਈਆਂ, ਠੀਕ ਹੈ। ਉਸ ਤੋਂ ਬਾਅਦ ਸ਼ੁਰੂ ਕਿਵੇਂ ਕਰੀਏ ਜਾਂ ਸ਼ੁਰੂ ਕਦੋਂ ਕਰੀਏ? ਸ਼ੁਰੂ ਕਰਨਾ ਮਿੱਤਰੋ ਅੱਜ ਹੀ ਪੈਣਾ। ਜੇ ਤੁਸੀਂ ਸੱਚੀ ਘੁੰਮਣਾ ਚਾਹੁੰਦੇ ਹੋ, ਦੁਨੀਆ ਦੇਖਣੀ ਚਾਹੁੰਦੇ ਹੋ, ਤਾਂ ਅੱਜ ਹੀ ਸ਼ੁਰੂ ਕਰੋ। ਮੈਂ ਨਹੀਂ ਕਹਿੰਦਾ ਵੀ ਤੁਸੀਂ ਆਪਦਾ ਘਰਦਿਆਂ ਨਾਲ ਲੜ ਕੇ ਅਤੇ ਭੱਜ ਕੇ ਸ਼ੁਰੂ ਕਰ ਲਓ। ਸ਼ੁਰੂ ਅੱਜ ਤੋਂ ਕਰੋ, ਸ਼ੁਰੂਆਤ ਕਰੋ, ਘੁੰਮੋ ਫਿਰੋ, ਠੀਕ ਹੈ ਜੀ, ਅਤੇ ਦੁਨੀਆ ਨੂੰ ਦੇਖੋ। ਇਹਦੇ ਵਿੱਚ ਹੀ ਮੈਂ ਇੱਕ ਤੁਹਾਨੂੰ ਸਫ਼ਰ ਦੀ ਗੱਲ ਸਾਂਝੀ ਕਰਨਾ ਚਾਹੁੰਦਾ। ਜਦੋਂ ਅਸੀਂ ਮੈਂ ਕੰਨਿਆ ਕੁਮਾਰੀ ਗਿਆ ਸੀਗਾ, ਚਾਲੀ ਦਿਨਾਂ ਦਾ ਮੇਰਾ ਟੂਰ ਸੀਗਾ ਕੰਨਿਆ ਕੁਮਾਰੀ ਦਾ।
ਬੜੇ ਜੱਕਾ ਤੱਕੀ ਵਾਲਾ ਟੂਰ ਸੀਗਾ। ਮੈਨੂੰ ਤਿੰਨ ਮਹੀਨੇ ਲੱਗ ਗਏ ਸੀਗੇ ਉਹ ਸਫ਼ਰ ਨੂੰ ਸ਼ੁਰੂ ਕਰਦਿਆਂ ਕਰਦਿਆਂ। ਮਤਲਬ ਇੰਨੀ ਹਿੰਮਤ ਮੈਨੂੰ ਜੁਟਾਉਣੀ ਪਈ ਆਪਣੇ ਆਪ 'ਚ ਵੀ ਮੈਨੂੰ ਤਿੰਨ ਮਹੀਨੇ ਸ਼ੁਰੂ ਕਰਨ 'ਤੇ ਲੱਗ ਗਏ ਸੀਗੇ। ਅਤੇ ਜਦੋਂ ਸ਼ੁਰੂ ਕੀਤਾ, ਪਹਿਲੇ ਦੋ ਦਿਨ ਤਾਂ ਮੈਂ ਆਪਣੇ ਰਿਸ਼ਤੇਦਾਰੀਆਂ ਵਿੱਚ ਹੀ ਰਿਹਾ। ਜਿਵੇਂ ਇੱਥੋਂ ਗਿਆ ਤਾਂ ਪਹਿਲਾ ਹੀ ਜਿਹੜਾ ਸੀਗਾ ਪੜਾਅ, ਉਹ ਬਾਬਾ ਬੁੱਢਾ ਜੋੜ ਜਿਹੜਾ ਜਿੱਥੇ ਸੁੱਖਾ ਸਿੰਘ ਮਹਿਤਾਬ ਸਿੰਘ ਦਾ ਗੁਰਦੁਆਰਾ, ਉੱਥੇ ਰਿਹਾ। ਫਿਰ ਅਗਲੇ ਦਿਨ ਇੱਕ ਰਿਸ਼ਤੇਦਾਰ ਆ, ਉਹ ਬਾਰਡਰ ਦੇ ਉੱਪਰ ਪੋਸਟਿੰਗ ਉਹਦੀ, ਉਹਦੇ ਕੋਲ ਰਿਹਾ। ਫਿਰ ਉਸ ਤੋਂ ਬਾਅਦ ਜਦੋਂ ਜਿਵੇਂ ਜਿਵੇਂ ਮੈਂ ਅੱਗੇ ਨਿਕਲਦਾ ਗਿਆ ਰਾਜਸਥਾਨ ਤੋਂ ਅਗਾਂਹ ਜਦੋਂ ਗੁਜਰਾਤ ਗਿਆ, ਤਾਂ ਗੁਜਰਾਤ ਦੇ ਵਿੱਚ ਲਖਪਤ, ਲਖਪਤ ਤੋਂ ਅਗਾਂਹ ਫਿਰ ਸਮੁੰਦਰੀ ਕਿਨਾਰਾ, ਬੇਟ ਦੁਆਰਕਾ, ਅਤੇ ਉਸ ਤੋਂ ਅੱਗੇ ਜਦੋਂ ਜਾਂਦੇ ਹੋ ਤੁਸੀਂ, ਫਿਰ ਦੁਨੀਆ ਬਦਲਦੀ ਗਈ, ਰੰਗ ਬਦਲਦੇ ਗਏ, ਕੁਦਰਤ ਬਦਲਦੀ ਗਈ ਅਤੇ ਉਹਦੇ ਨਾਲ ਜਿਹੜਾ ਹੈਗਾ ਸਫ਼ਰ ਮੇਰਾ ਹੋਰ ਵੀ ਸੋਹਣਾ ਹੋ ਗਿਆ। ਅਤੇ ਕੰਨਿਆ ਕੁਮਾਰੀ ਜਿਹੜਾ ਦੱਖਣੀ ਭਾਰਤ ਦਾ ਬਿਲਕੁਲ ਸਿਰਾ ਸੀ, ਉੱਥੇ ਜਾ ਕੇ ਮੈਂ ਆਪਣੇ ਆਪ ਨੂੰ ਬੜਾ ਆਨੰਦਿਤ ਮਹਿਸੂਸ ਕੀਤਾ ਵੀ ਕਮਾਲ ਹੈ ਯਾਰ, ਆਪਾਂ ਇਹ ਕਰ ਲਿਆ, ਸਹੀ ਹੋ ਗਿਆ, ਸੋਹਣਾ ਹੋ ਗਿਆ ਮਤਲਬ। ਸੋ ਉਹਨਾਂ ਵਿੱਚੋਂ ਕਈ ਕਹਾਣੀਆਂ, ਅਤੇ ਹੁਣ ਪਿੱਛੇ ਜਿਹੇ ਇੱਕ ਸਾਈਕਲ ਯਾਤਰਾ ਕਰਕੇ ਆਇਆ ਸੀ ਮੈਂ, ਉਹ ਸਾਈਕਲ ਯਾਤਰਾ ਦੀ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਹਾਣੀ ਸਾਂਝੀ ਕਰਨਾ ਚਾਹੁੰਦਾ। ਦੇਖੋ, ਜਿਹੜਾ ਹਿੰਮਤ ਕਰਦਾ ਬੰਦਾ, ਉਹਦੀ ਸ਼ਲਾਘਾ ਹਰ ਇੱਕ ਹੀ ਕਰਦਾ। ਤੁਸੀਂ ਕਾਰਾਂ 'ਤੇ ਘੁੰਮਦੇ ਹੋ, ਤੁਹਾਡੇ ਵੱਲ ਕੋਈ ਦੇਖੂਗਾ ਵੀ ਨਹੀਂ। ਅਗਲਾ ਕਹੂਗਾ ਬਈ ਆਪਦੇ ਐਸ਼ੋ ਆਰਾਮ ਵਾਸਤੇ ਘੁੰਮ ਰਿਹਾ ਇਹ। ਬਾਕੀ ਹੀ ਕਾਰਾਂ 'ਤੇ ਘੁੰਮਣਾ ਜਿਹੜਾ ਹੈਗਾ, ਉਹ ਆਪਦੇ ਰਿਲੈਕਸ ਹੋਣ ਲਈ, ਆਪਦੇ ਆਪ ਨੂੰ ਤਰੋ ਤਾਜ਼ਾ ਕਰਨ ਲਈ, ਆਪਦੀ ਜਿਹੜੀ ਪੈਸੇ ਆ ਉਹ ਉਹਦੀ ਵਰਤੋਂ ਕਰਕੇ ਤੁਸੀਂ ਆਪਦੇ ਐਸ਼ੋ ਆਰਾਮ ਨਾਲ ਘੁੰਮਦੇ ਹੋ, ਉਹ ਉਹਦੇ 'ਤੇ ਤੁਹਾਨੂੰ ਕੋਈ ਬਾਹਲਾ ਤੇ ਤਵੱਜੋ ਨਹੀਂ ਦਿੰਦਾ ਗਾ। ਜਦੋਂ ਅਸੀਂ ਮੋਟਰਸਾਈਕਲ 'ਤੇ ਘੁੰਮੇ ਸੀ, ਉਦੋਂ ਵੀ ਸਾਡੇ ਵੱਲ ਤਵੱਜੋ ਦਿੰਦੇ ਸੀ, ਪਰ ਇੰਨੀ ਨਹੀਂ ਦਿੰਦੇ ਸੀ। ਪਰ ਜਦੋਂ ਮੈਂ ਪਿੱਛੇ ਸਾਈਕਲ ਟੂਰ ਲਾਇਆ, ਨਾਨਕਮੱਤਾ ਸਾਹਿਬ ਗਏ ਸੀਗੇ ਅਸੀਂ, ਚੰਡੀਗੜ੍ਹ ਤੋਂ ਸ਼ੁਰੂ ਕੀਤਾ ਸੀ, ਪੰਦਰਾਂ ਦਿਨਾਂ ਦਾ ਟੂਰ ਸੀ ਮੈਂ ਅਤੇ ਪਵਨ ਨੇ। ਤਾਂ ਮੈਨੂੰ ਹੈਰਾਨੀ, ਮੇਰੀ ਹੈਰਾਨਗੀ ਦੀ ਮੇਰੀ ਹੈਰਾਨਗੀ ਦੀ ਹੱਦ ਉਦੋਂ ਪਾਰ ਹੋ ਗਈ ਜਦੋਂ ਮੈਨੂੰ ਲੱਗਿਆ ਵੀ ਹਾਂ ਯਾਰ, ਜੇ ਤੁਸੀਂ ਸਾਈਕਲ 'ਤੇ ਜਾਂਦੇ ਹੋ ਤਾਂ ਲੋਕ ਤੁਹਾਨੂੰ ਬਹੁਤ ਐਪਰੀਸ਼ੀਏਟ ਕਰਦੇ ਆ, ਬਹੁਤ ਸ਼ਲਾਘਾ ਕਰਦੇ ਆ ਵੀ ਯਾਰ ਜਿਹੜੇ ਦੋ ਇਨਸਾਨ ਨੇ, ਨੌਜਵਾਨ ਨੇ, ਵੀ ਇਹ ਸਾਈਕਲ 'ਤੇ ਹਲਕੀ ਹਲਕੀ ਗਰਮੀ ਸ਼ੁਰੂ ਹੋ ਗਈ ਹੈ ਰੁੱਤ, ਅਤੇ ਸਾਈਕਲ 'ਤੇ ਇੰਨੀ ਦੂਰ ਯਾਤਰਾ ਕਰ ਰਹੇ ਨੇ, ਵੀ ਮੁੰਡੇ ਹਿੰਮਤੀ ਨੇ, ਇਹ ਘੁੰਮ ਰਹੇ ਨੇ। ਸਾਈਕਲ ਤਾਂ ਮੈਂ ਕਹਿੰਦਾ ਹੁੰਦਾ ਵੀ ਮੇਰੀ ਹਰੇਕ ਵਾਰੀ ਗੱਲ ਹੁੰਦੀ ਵੀ ਬੈਸਟ ਹੈ ਜੀ, ਠੀਕ ਹੈ, ਕਿ ਇਕੋ ਫਰੈਂਡਲੀ ਹੈ, ਹੈਲਥ ਫਰੈਂਡਲੀ ਹੈ ਅਤੇ ਬਜਟ ਫਰੈਂਡਲੀ ਹੈ। ਸਾਈਕਲ 'ਤੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ, ਈਵਨ ਕਿ ਤੁਹਾਨੂੰ ਇੱਕ ਰੁਪਈਆ ਲਾਉਣ ਦੀ ਲੋੜ ਨਹੀਂ ਪੈਂਦੀ ਗੀ। ਹੁਣ ਤੁਸੀਂ ਯਕੀਨ ਮੰਨੋਗੇ, ਪੰਦਰਾਂ ਦਿਨਾਂ ਦੇ ਸਾਡੇ ਉਸ ਟ੍ਰਿਪ travel ਦੇ ਵਿੱਚ ਸਾਡਾ ਖਰਚਾ ਕਿੰਨਾ ਆਇਆ ਹੋ ਸਕਦਾ? ਕੋਈ ਗੈਸ ਕਰਕੇ ਦੇਖੋ ਵੀ ਤੁਸੀਂ ਹੁਣ ਬੈਠੇ ਹੋ, ਸੁਣ ਰਹੇ ਹੋ, ਗੈਸ ਕਰਕੇ ਦੇਖੋ ਪੰਦਰਾਂ ਦਿਨਾਂ 'ਚ ਸਾਡਾ ਖਰਚਾ ਕਿੰਨਾ ਆਇਆ ਹੋਊਗਾ। ਸਾਢੇ ਸੋਲਾਂ, ਸੋਲਾਂ ਸੌ ਰੁਪਈਆ ਲੱਗਿਆ ਸੀ ਸਾਡਾ ਪੰਦਰਾਂ ਦਿਨਾਂ ਦੇ ਵਿੱਚ, ਮਾਤਰ ਸਾਢੇ ਸੋਲਾਂ, ਸੋਲਾਂ ਸੌ ਰੁਪਈਆ। ਅਤੇ ਸਾਢੇ ਸੋਲਾਂ ਸੌ ਰੁਪਈਆ ਮੈਂ ਕਹਿੰਦਾ ਵੀ ਬਹੁਤ ਘੱਟ ਹੈ, ਨਾ ਮਾਤਰ ਹੀ ਹੈ ਜਮਾਂ ਪੰਦਰਾਂ ਦਿਨਾਂ ਦਾ, ਇੱਕ ਦਿਨ ਦਾ ਸੌ, ਸਵਾ ਸੌ ਰੁਪਈਆ। ਕਾਰਨ ਕੀ ਹੈ? ਗੁਰਦੁਆਰਾ ਸਾਹਿਬ ਦੇ ਵਿੱਚ ਟਿਕਾਣਾ, ਠੀਕ ਹੈ, ਨਾਲ ਆਪਦਾ ਸਿਲੰਡਰ ਸੀਗਾ, ਠੀਕ ਹੈ, ਉੱਥੋਂ ਖਾਣਾ ਪੀਣਾ। ਹਾਂ, ਜਦੋਂ ਕੋਈ ਬਿਲਕੁਲ ਹੀ ਨਹੀਂ ਸਰਦਾ ਸੀ, ਉਦੋਂ ਫਿਰ ਅਸੀਂ ਬਾਜ਼ਾਰੋਂ ਫਰੂਟ ਵਗੈਰਾ ਲੈ ਕੇ ਜਾਂ ਕੁਛ ਲੈ ਕੇ ਖਾ ਲੈਂਦੇ ਸੀਗੇ। ਵਾਰਤਾ ਇਹ ਸੁਣਾਉਣ ਲੱਗਿਆ ਸੀ, ਜਦੋਂ ਅਸੀਂ ਅੰਬਾਲਾ ਟੱਪੇ ਹਾਂ ਤਾਂ ਇੱਕ ਬਜ਼ੁਰਗ ਸਿੰਘ ਮਿਲੇ ਸਾਨੂੰ ਅਤੇ ਅੰਮ੍ਰਿਤਧਾਰੀ ਸਿੰਘ ਮਿਲੇ ਅਤੇ ਉਹ ਸਾਡੇ ਤੋਂ ਸਾਈਕਲ 'ਤੇ ਸੀ, ਉਹ ਉਹ ਅੱਗੇ ਲੰਘ ਗਏ ਸਾਡੇ ਤੋਂ ਅਤੇ ਉਹਨਾਂ ਨੇ ਸਾਈਕਲ 'ਤੇ ਨਹੀਂ, ਮੋਟਰਸਾਈਕਲ 'ਤੇ ਸੀ, ਮੋਟਰਸਾਈਕਲ 'ਤੇ ਸੀ ਅਤੇ ਉਹ ਸਾਡੇ ਤੋਂ ਅੱਗੇ ਲੰਘ ਗਏ ਦੋਨਾਂ ਤੋਂ ਅਤੇ ਅੱਗੇ ਲੰਘ ਕੇ ਇੱਕ ਜੂਸ ਵਾਲੀ ਰੇਹੜੀ ਸੀ, ਉੱਥੇ ਉਹਨਾਂ ਨੇ ਆਪਦਾ ਮੋਟਰਸਾਈਕਲ ਲਾ ਕੇ ਸਾਨੂੰ ਹੱਥ ਦੇ ਕੇ ਆਵਾਜ਼ ਮਾਰ ਲਈ ਵੀ ਆ ਜਾਓ ਮੁੰਡੇ ਇੱਧਰ ਆਓ। ਅਸੀਂ ਖੜ੍ਹ ਗਏ ਜੀ, ਪੁੱਛਿਆ ਕਰਿਆ ਦੱਸਿਆ ਵੀ ਭਾਈ ਕਿੱਥੇ ਜਾ ਰਹੇ ਹੋ? ਅਸੀਂ ਆਖਿਆ ਜੀ ਅਸੀਂ ਚੰਡੀਗੜ੍ਹੋਂ ਚੱਲੇ ਹਾਂ, ਅੱਜ ਯਮੁਨਾ ਨਗਰ ਜਾਣਾ ਹੈਗਾ ਅਤੇ ਅਸੀਂ ਅੱਗੇ ਨਾਨਕਮੱਤਾ ਸਾਹਿਬ ਜਾਵਾਂਗੇ। ਕਹਿੰਦੇ ਵੀ ਸ਼ਾਬਾਸ਼ ਭਾਈ, ਇੰਨੀ ਦੂਰ ਜਾ ਰਹੇ ਹੋ ਤੁਸੀਂ, ਠੀਕ ਹੈ, ਅਤੇ ਯਾਤਰਾ 'ਚ ਜਾ ਰਹੇ ਹੋ। ਅਤੇ ਗੰਨੇ ਦੀ ਰੇਹੜੀ ਵਾਲ ਜੂਸ, ਗੰਨੇ ਜੂਸ ਦੀ ਰੇਹੜੀ ਵਾਲੇ ਨੂੰ ਕਹਿੰਦੇ ਭਾਈ ਵੀ ਪਿਆ ਮੁੰਡਿਆਂ ਨੂੰ ਜੂਸ ਵਾਹਵਾ ਬਣਾ ਲਈ, ਕਹਿੰਦੇ ਦੋ ਦੋ ਗਲਾਸ ਪਿਆ ਦੇ। ਤਾਂ ਪਹਿਲਾਂ ਤਾਂ ਸਾਨੂੰ ਉਹਨਾਂ ਨੇ ਡੇਢ ਡੇਢ ਗਲਾਸ ਜਿਹੜਾ ਹੈਗਾ ਜੂਸ ਪਿਆਇਆ। ਫਿਰ ਹੈਰਾਨੀ ਦੀ ਗੱਲ, ਹੈਰਾਨੀ ਮੇਰੀ ਉਦੋਂ ਮੈਨੂੰ ਮੇਰਾ ਅੰਦਰੋਂ ਜਿਹੜਾ ਹੈਗਾ ਮਨ, ਹੁਣ ਮੇਰੀ ਅਵਸਥਾ ਜਿਹੜੀ ਉਦੋਂ ਹੋਈ ਸੀ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਵੀ ਕੀ ਹੋਈ ਸੀ। ਉਹਨਾਂ ਨੇ ਆਪਣੀ ਜੇਬ 'ਚੋਂ ਇੱਕ ਪੰਜ ਸੌ ਨੋਟ ਕੱਢਿਆ ਅਤੇ ਮੇਰੀ ਜੇਬ ਦੇ ਵਿੱਚ ਪਾ ਤਾ ਲੋਅ ਦੀ ਜੇਬ 'ਚ ਧੱਕੇ ਨਾਲ। ਮੇਰੇ ਨਾ ਨਾ ਕਹਿੰਦੇ ਹੋਏ, ਬਾਪੂ ਜੀ ਵੀ ਸਾਨੂੰ ਲੋੜ ਨਹੀਂ ਪੈਸਿਆਂ ਦੀ, ਵੀ ਅਸੀਂ ਬਿਨਾਂ ਪੈਸਿਆਂ ਤੋਂ ਹੀ ਘੁੰਮ ਲਾਂਗੇ, ਵੀ ਸਾਨੂੰ ਕਿਉਂਕਿ ਪੈਸੇ ਦੀ ਲੋੜ ਹੀ ਨਹੀਂ ਹੈਗੀ, ਕਿਉਂਕਿ ਸਾਡਾ ਖਰਚਾ ਜਿਹੜਾ ਹੈਗਾ ਉਹ ਅਸੀਂ ਆਪਦਾ ਮੇਨਟੇਨ ਕਰਕੇ ਚੱਲ ਰਹੇ ਹਾਂ, ਠੀਕ ਹੈ। ਪਰ ਫਿਰ ਵੀ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਛੋਟੇ ਹੋ ਮੇਰੇ ਤੋਂ, ਬੱਚੇ ਹੋ ਮੇਰੇ, ਤਾਂ ਦੇ ਰਿਹਾ ਮੈਂ, ਕੋਈ ਇਹ ਨਹੀਂ ਦੇ ਰਿਹਾ ਵੀ ਤੁਹਾਨੂੰ ਲੋੜ ਹੈ ਜਾਂ ਤੁਸੀਂ ਗਰੀਬ ਹੋ। ਸੋ ਇਹ ਹੈ ਜੀ ਪਿਆਰ ਜਿਹੜਾ ਸਾਈਕਲ ਵਾਲਿਆਂ ਨੂੰ, ਜਿਹੜਾ ਇਹੋ ਜਿਹੀ ਯਾਤਰਾਵਾਂ ਕਰਨ ਵਾਲਿਆਂ ਨੂੰ ਮਿਲਦਾ। ਸਾਡੀ ਦੁਨੀਆ ਅੱਜ ਸਾਡਾ ਆਪਦਾ ਸਵਾਰਥ ਨਾ ਹੋਵੇ, ਸਾਡੇ ਆਪਦੇ ਮਨ ਦੇ ਵਿੱਚ ਕੋਈ ਬੁਰੀ ਭਾਵਨਾ ਨਾ ਹੋਵੇ ਕਿਸੇ ਨੂੰ ਠੱਗਣ ਦੀ ਜਾਂ ਕਿਸੇ ਨੂੰ ਧੋਖਾ ਦੇਣ ਦੀ, ਤਾਂ ਤੁਹਾਨੂੰ ਲੋਕ ਇਹੋ ਜਿਹੇ ਬਹੁਤ ਮਿਲ ਜਾਂਦੇ ਆ। ਇਸੇ ਸਫ਼ਰ ਦੇ ਵਿੱਚ ਇੱਕ ਵਾਰ ਤਾਂ ਹੋਰ ਸੁਣਾਉਂਦਾ ਤੁਹਾਨੂੰ, ਸਾਡੇ ਇੱਕ ਮਿੱਤਰ ਨੇ, ਸਾਈਕਲ ਗਰੁੱਪ ਉਹਨਾਂ ਦਾ, ਮੈਂ ਨਾਮ ਨਹੀਂ ਇੱਥੇ ਨਸ਼ਰ ਕਰੂੰਗਾ ਕਿਉਂਕਿ ਅਗਲੇ ਦੀ ਭਾਵਨਾ ਹੁੰਦੀ ਹੈ ਇਹ। ਸਾਈਕਲ ਗਰੁੱਪ ਹੈ, ਉਹਨਾਂ ਨੇ ਮੈਨੂੰ ਮੈਸੇਜ ਕੀਤਾ ਵੀ ਭਾਅ ਜੀ ਬਹੁਤ ਵਧੀਆ ਲੱਗ ਰਿਹਾ ਤੁਹਾਡੇ ਸਫ਼ਰ ਨੂੰ ਦੇਖ ਕੇ। ਉਹਨਾਂ ਨੇ ਵੀ ਸਾਨੂੰ ਜਿਹੜੀ ਹੈਗੀ ਆ ਮਾਇਆ ਦੀ ਮਦਦ ਭੇਜੀ ਸੀਗੀ। ਸੋ ਬਹੁਤ ਪਿਆਰ ਮਿਲਦਾ, ਇੰਨਾ ਪਿਆਰ ਦਿੰਦੇ ਆ ਤੁਹਾਨੂੰ, ਮਤਲਬ ਤੁਸੀਂ ਘੁੰਮਦੇ ਹੋ, ਕਿਉਂ ਦਿੰਦੇ ਆ? ਮੈਂ ਪਹਿਲਾਂ ਵੀ ਆਪਦੀ ਵੀਡੀਓ 'ਚ ਗੱਲ ਕੀਤੀ ਸੀ ਵੀ ਇਸ ਦੌੜ ਭੱਜ ਦੀ ਦੁਨੀਆ ਦੇ ਵਿੱਚ ਇਨਸਾਨ ਫਸਿਆ ਹੋਇਆ, ਨਿਕਲ ਨਹੀਂ ਪਾ ਰਿਹਾ ਹੈਗਾ, ਠੀਕ ਹੈ। ਅਤੇ ਜਦੋਂ ਕੋਈ ਨਿਕਲਦਾ, ਉਹਨੂੰ ਦੇਖਦੇ ਆ ਉਹ, ਤਾਂ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਆਪ ਖੁਦ ਘੁੰਮ ਰਹੇ ਹਾਂ, ਵੀ ਉਹਨੂੰ ਖੁਸ਼ੀ ਹੁੰਦੀ ਹੈ ਵੀ ਹਾਂ ਯਾਰ ਇਹ ਘੁੰਮ ਰਹੇ ਆ, ਠੀਕ ਹੈ। ਹਰ ਇੱਕ ਇਨਸਾਨ ਕਹਿੰਦਾ ਭਾਈ ਵੀ ਚੰਗੇ ਕੰਮ ਕਰੋ, ਆਪਦੇ ਪੈਸੇ ਕਮਾਓ, ਆਪਦੇ ਬੱਚਿਆਂ ਨੂੰ ਇਹੀ ਨਸੀਹਤ ਦਿੰਦਾ ਵੀ ਚੰਗੇ ਕੰਮ ਕਰੋ, ਪੈਸਾ ਕਮਾਓ ਅਤੇ ਦੁਨੀਆ ਦੇਖੋ। ਜੇ ਦੁਨੀਆ ਦੇਖਣ ਦੀ ਰਵਾਇਤ ਪੁਰਾਣੇ ਮਨੁੱਖ ਦੇ ਵਿੱਚ ਸੀਗੀ ਤਾਂ ਅੱਜ ਇੰਨੇ ਧਰਮ ਫੈਲੇ ਹੋਏ ਆ ਸੰਸਾਰ ਦੇ ਉੱਪਰ, ਅੱਜ ਇੰਨੀਆਂ ਧਾਰਮਿਕ ਜਿਹੜੀਆਂ ਸਿੱਖਿਆਵਾਂ ਵਾਲੀਆਂ ਸਾਨੂੰ ਗ੍ਰੰਥ ਮਿਲ ਜਾਂਦੇ ਆ, ਸਾਡੇ ਗੁਰੂ ਮਿਲ ਜਾਂਦੇ ਆ, ਉਹੀ ਕਾਰਨ ਹੈ। ਜੈਨ ਧਰਮ ਦੇ ਬਾਨੀ ਮਹਾਂਵੀਰ ਜੈਨ, ਬੁੱਧ ਧਰਮ ਦੇ ਬਾਨੀ ਮਹਾਤਮਾ ਬੁੱਧ, ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ, ਠੀਕ ਹੈ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕੀਤੀਆਂ। ਵੈਸੇ ਉਹਨਾਂ ਦੀਆਂ ਉਦਾਸੀਆਂ ਨੂੰ ਮੈਂ ਸਫ਼ਰਨਾਮੇ ਨਹੀਂ ਮੰਨਦਾ ਹੁੰਦਾ, ਉਹਨਾਂ ਉਦਾਸੀਆਂ ਨੂੰ ਤਾਂ ਮੈਂ ਸਮਾਜ ਸੁਧਾਰ ਹੀ ਮੰਨਦਾ ਹੁੰਦਾ। ਲੋਕਾਂ ਨੂੰ ਸੁ ਕਹਿ ਦਈਏ ਵੀ ਚੜ੍ਹਿਆ ਸੋਧਣ ਧਰਤ ਲੁਕਾਈ, ਭਾਈ ਗੁਰਦਾਸ ਜੀ ਨੇ ਕਹਿੰਦੇ ਆ ਵੀ ਉਹਨਾਂ ਨੇ ਤਾਂ ਧਰਤੀ ਨੂੰ ਜਿਹੜੀ ਹੈਗੀ ਆ ਭਾਈ ਸਿੱਧੇ ਰਾਹ ਪਾਉਣ ਵਾਸਤੇ ਸਫ਼ਰ ਕੀਤੇ, ਪਰ ਕੀਤੇ ਤਾਂ ਹੈ ਨਾ ਸਫ਼ਰ।
ਠੀਕ ਹੈ, ਉਹਨਾਂ ਦੇ ਸਫ਼ਰ ਕਰਨ ਦਾ ਤਰੀਕਾ ਹੋਰ ਸੀ। ਅੱਜ ਮੱਕੇ ਮਦੀਨੇ ਤੱਕ ਗਏ ਮਹਾਰਾਜ। ਤੁਸੀਂ ਅੱਜ ਇੱਥੋਂ ਜਾਓ, ਅੱਜ ਆਪਾਂ ਇੱਥੇ ਬੈਠੇ ਹਾਂ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਗੁਰੂ ਘਰ ਆਪਾਂ ਠੀਕ ਹੈ ਮਹੱਤਤਾ ਮੰਨਦੇ ਹਾਂ। ਮਹੱਤਤਾ ਤੁਹਾਨੂੰ ਗੁਰੂ ਘਰ ਦੀ ਉਦੋਂ ਪਤਾ ਲੱਗਦੀ ਹੈ ਜਦੋਂ ਤੁਸੀਂ ਯੂਪੀ ਜਾਂਦੇ ਹੋ ਅਤੇ ਧਾਮਪੁਰ ਵਰਗੇ ਥਾਂ 'ਤੇ ਤੁਹਾਨੂੰ ਗੁਰੂ ਘਰ ਮਿਲ ਜਾਂਦਾ, ਟਿਕਾਣਾ ਮਿਲ ਜਾਂਦਾ। ਜਾਂ ਤੁਸੀਂ ਯੂਪੀ ਦੇ ਵਿੱਚੋਂ ਦੂਰ ਜਾਂਦੇ ਹੋ, ਨੇਪਾਲ ਦੇ ਵਿੱਚ ਜਾਂਦੇ ਹੋ, ਉੱਥੇ ਤੁਹਾਨੂੰ ਗੁਰੂ ਘਰ ਮਿਲ ਜਾਂਦਾ। ਜਾਂ ਨੌਰਥ ਈਸਟ ਦੀਆਂ ਜਿਹੜੀਆਂ ਸਟੇਟਾਂ ਹੈਗੀਆਂ ਸਿੱਕਮ ਵਾਲੇ ਪਾਸੇ, ਉੱਥੇ ਤੁਹਾਨੂੰ ਗੁਰੂ ਘਰ ਮਿਲ ਜਾਂਦਾ। ਜਾਂ ਕੋਚੀ ਵਰਗੇ ਥਾਵਾਂ 'ਤੇ ਜਿੱਥੇ ਸਮੁੰਦਰ ਤੱਟ ਲੱਗਦਾ, ਉੱਥੇ ਤੁਹਾਨੂੰ ਗੁਰੂ ਘਰ ਮਿਲ ਜਾਂਦਾ। ਇਹ ਸਾਰੇ ਗੁਰੂ ਘਰ ਕਿਉਂ ਹੈ? ਕਿਉਂਕਿ ਮਹਾਰਾਜ ਨੇ ਉਦਾਸੀਆਂ ਕੀਤੀਆਂ। ਸੋ ਇਸ ਗੱਲ ਨੂੰ ਸਮਝਣਾ ਚਾਹੀਦਾ ਵੀ ਭਾਈ ਘੁੰਮੱਕੜੀ ਸਫ਼ਰ ਕਰਨਾ ਕਿੰਨਾ ਮਹੱਤਵਪੂਰਨ ਹੈ। ਤੇ ਚਲੋ ਅਸੀਂ ਮਹਾਰਾਜ ਦੀ ਬਰਾਬਰੀ ਤਾਂ ਨਹੀਂ ਕਰ ਸਕਦੇ ਗੇ, ਠੀਕ ਹੈ, ਪਰ ਮਹਾਰਾਜ ਦੇ ਬੱਚੇ ਹੋਣ ਕਰਕੇ ਉਹਨਾਂ ਦੇ ਵਾਂਗ ਅਸੀਂ ਵੀ ਸਫ਼ਰ ਕਰ ਸਕਦੇ ਹਾਂ। ਸੋ ਕਾਰਨ ਇਹੀ ਸੀ ਵੀਡੀਓ ਬਣਾਉਣ ਦਾ ਕਿ ਮਿੱਤਰਾਂ ਦੇ ਸੁਨੇਹੇ ਆ ਰਹੇ ਆ, ਦੋਸਤਾਂ ਦੇ ਸੁਨੇਹੇ ਆ ਰਹੇ ਆ ਵੀ ਭਾਈ ਜਾਓ, ਘੁੰਮੋ, ਖੁਦ ਆਪਣੇ ਆਪ ਨੂੰ ਆਪਦਾ ਸਾਥੀ ਬਣਾਓ। ਸੋਲੋ ਜਿਹੜਾ ਘੁੰਮਦਾ, ਇਕੱਲਾ ਜਿਹੜਾ ਘੁੰਮਦਾ, ਉਹ ਸਭ ਤੋਂ ਸਰਬੋਤਮ ਹੈ ਘੁੰਮਣਾ, ਕਿਉਂਕਿ ਤੁਸੀਂ ਆਪਣੇ ਆਪ ਦਾ ਸਾਥ ਦੇ ਰਹੇ ਹੋ ਅਤੇ ਬੰਦੇ ਨੇ ਆਪਦੇ ਆਪ ਕੋਲ ਹੀ ਰਹਿਣਾ ਹੁੰਦਾ, ਕਿਸੇ ਦੂਜੇ ਕੋਲ ਨਹੀਂ ਰਹਿਣਾ ਹੁੰਦਾ। ਸੋ ਆਪਦੇ ਆਪ ਨਾਲ ਰਹੋ, ਇਕੱਲੇ ਘੁੰਮੋ। ਜੇ ਹਾਂ ਤੁਹਾਡਾ ਕੋਈ ਹੋਰ ਜਿਗਰੀ ਹੈਗਾ, ਦੋ ਦੋ ਜਾ ਸਕਦੇ ਹੋ ਤਾਂ ਦੋ ਜਾਓ। ਗਰੁੱਪ ਦੇ ਵਿੱਚ ਜਾਣਾ ਜਿਹਨੂੰ ਪਸੰਦ ਕਰਦਾ ਉਹ ਗਰੁੱਪ ਦੇ ਵਿੱਚ ਜਾਵੇ, ਪਰ ਮੇਰੀ ਇੱਛਾ ਹੁੰਦੀ ਮੈਂ ਇਕੱਲਾ ਜਾਵਾਂ ਜਾਂ ਦੋ ਹੋਈਏ ਬਸ। ਹਾਂ, ਇੱਕ ਗਰੁੱਪ ਹੈਗਾ ਸਾਡਾ ਬਾਈ ਵਰਗਿਆਂ ਦਾ, ਉਹਨਾਂ ਨਾਲ ਜਾਣਾ ਵੀ ਮੈਨੂੰ ਜਾ ਵੜਦੇ ਅਸੀਂ, ਉਹਨਾਂ ਨਾਲ ਵੀ ਜਾਣਾ ਚੰਗਾ ਲੱਗਦਾ। ਸੋ ਮੈਨੂੰ ਇਹ ਲੱਗਦਾ ਹੁੰਦਾ ਵੀ ਬਜਾਏ ਕਿਸੇ ਨੂੰ ਪੁੱਛ, ਹਾਂ ਠੀਕ ਹੈ ਪੁੱਛਣਾ ਜ਼ਰੂਰੀ ਹੁੰਦਾ, ਪੁੱਛੋ ਤੁਸੀਂ, ਪੁੱਛ ਕੇ ਪਰ ਸ਼ੁਰੂ ਆਪ ਕਰੋ ਤੁਸੀਂ। ਸੋ ਕਿ ਬਜਟ ਦੇ ਵਿੱਚ ਕਰੋ, ਬਹੁਤ ਘੱਟ ਖਰਚੇ 'ਤੇ ਘੁੰਮ ਸਕਦੇ ਹੋ। ਕੁੜੀਆਂ ਬਹੁਤ ਹੈਗੀਆਂ ਨੇ ਯਾਰ, ਬੈ ਬੈਗ ਮੋਢਿਆਂ 'ਤੇ ਟੰਗਦੀਆਂ ਅਤੇ ਨਿਕਲ ਜਾਂਦੀਆਂ। ਸਾਡੇ ਤਾਂ ਪਲਬ ਪਬਲਿਕ ਟਰਾਂਸਪੋਰਟ ਹੀ ਇੰਨੀ ਹੈਗੀ ਹੈ ਵੀ ਪਬਲਿਕ ਟਰਾਂਸਪੋਰਟ ਦੇ ਵਿੱਚ ਤੁਸੀਂ ਗੱਡੀ 'ਤੇ, ਰੇਲ ਗੱਡੀ 'ਤੇ ਚੜ੍ਹੋ, ਬੱਸਾਂ 'ਤੇ ਚੜ੍ਹੋ, ਘੁੰਮੋ ਜਿੱਥੇ ਮਰਜ਼ੀ ਜਾਓ। ਹੁਣ ਸਾਡੇ ਨਾਲ ਜਿਹੜੀ ਉਹ ਕੁੜੀ ਹੈਗੀ ਆ Sarabjit Kaur Virk, that professor girl, ਠੀਕ ਹੈ, ਉਹ ਸਾਰਾ ਗੁਜਰਾਤ ਘੁੰਮੀ ਹੈ ਮੇਰੇ ਨਾਲ। ਅਤੇ ਇਹ ਜ਼ਰੂਰੀ ਨਹੀਂ ਸੀ ਮੇਰਾ ਸਹਾਰਾ ਲੈ ਕੇ ਘੁੰਮੀ ਆ, ਉਹਨੇ ਆਪਦਾ ਪਲਾਨ ਕੀਤਾ ਹੋਇਆ ਸੀ। ਉਹ ਸਬੱਬੀ ਅਸੀਂ ਰਾਣੀ ਕੀ ਵਾਵ ਇਕੱਠੇ ਹੋ ਗਏ ਸੀ ਅਤੇ ਉਹ ਤੋਂ ਬਾਅਦ ਉਹਨੇ ਸ਼ੁਰੂ ਕੀਤਾ। ਅੰਮ੍ਰਿਤਪਾਲ ਸਿੰਘ ਘੁੱਦਾ ਸਾਡਾ ਬਾਈ ਜਿਹੜਾ ਹੈਗਾ, ਉਹ ਇਕੱਲਾ ਅਫਰੀਕਾ ਦੇ ਵਿੱਚ ਸਾਈਕਲ ਲਈ ਫਿਰਦਾ। ਅਫਰੀਕਾ ਜਿਹੜੀ ਜਮਾਂ ਹੀ ਖਾਲੀ ਧਰਤੀ ਹੈ, ਜਿਹਨੂੰ ਦੇਖ ਕੇ ਡਰ ਆਉਂਦਾ। ਹਰਿਆਣੇ ਦਾ ਸਾਈਕਲ ਬਾਬਾ ਉਹ ਤੁਰਿਆ ਫਿਰਦਾ। ਕਾਮਰਾਨ ਬਾਈਕ ਹੈ, ਪੰਜਾਹ ਦੇਸ਼ ਘੁੰਮ ਚੁੱਕਿਆ ਸਾਈਕਲ 'ਤੇ। ਰਵਿੰਦਰ ਬਿਸ਼ਨੋਈ ਹੈ, ਉਹ ਪਹਿਲਾਂ ਸਾਈਕਲ 'ਤੇ ਘੁੰਮਦਾ ਸੀ, ਅੱਜ ਨਾਰਥ ਈਸਟ ਦੀਆਂ ਸਟੇਟਾਂ ਦੇ ਵਿੱਚ ਘੁੰਮ ਰਿਹਾ ਮੋਟਰਸਾਈਕਲ 'ਤੇ। ਸੋ ਉਹਨਾਂ ਨੂੰ ਆਪਦਾ ਜਿਹੜਾ ਹੈਗਾ ਮਾਰਗਦਰਸ਼ਕ ਬਣਾ ਕੇ ਹੌਲੀ ਹੌਲੀ ਘੁੰਮਣਾ ਸ਼ੁਰੂ ਕਰੋ। ਕੁਛ ਨਹੀਂ ਹੈ, ਜ਼ਿੰਦਗੀ ਇੱਕ ਮੁੱਠੀ 'ਚੋਂ ਕਿਰਦੀ ਹੋਈ ਰੇਤ ਹੈ ਅਤੇ ਇਹਨੇ ਇੱਕ ਦਿਨ ਖਤਮ ਹੋ ਜਾਣਾ, ਨਿਕਲ ਜਾਣਾ। ਅਤੇ ਕਿਤੇ ਇਹੀ ਨਾ ਹੋਵੇ ਵੀ ਅਸੀਂ ਤੜਕੇ ਉੱਠੀਏ, ਤੜਕੇ ਉੱਠੀਏ, ਤਿਆਰ ਹੋਈਏ ਅਤੇ ਸਕੂਲ ਜਾਈਏ ਜਾਂ ਕੰਮ 'ਤੇ ਜਾਈਏ, ਉੱਥੋਂ ਵਾਪਸ ਆ ਕੇ ਫਿਰ ਘਰੇ ਆ ਜਾਈਏ, ਫਿਰ ਸੌਂ ਜਾਈਏ ਅਤੇ ਫਿਰ ਅਗਲੇ ਦਿਨ ਫਿਰ ਕੰਮ 'ਤੇ ਜਾਈਏ। ਜਿਵੇਂ ਪਾਸ਼ ਲਿਖਦਾ ਨਾ, ਸਭ ਤੋਂ ਖਤਰਨਾਕ ਹੁੰਦਾ ਮੁਰਦਾ ਸ਼ਾਂਤੀ ਨਾਲ ਭਰ ਜਾਣਾ, ਘਰੋਂ ਕੰਮ 'ਤੇ ਅਤੇ ਕੰਮ ਤੋਂ ਘਰੇ ਆਉਣਾ, ਜਾਂ ਸੁਪਨਿਆਂ ਦਾ ਮਰ ਜਾਣਾ।
ਠੀਕ ਹੈ ਜੀ। ਸੋ ਇਹ ਜ਼ਰੂਰੀ ਹੈਗਾ, ਇਹ ਜ਼ਰੂਰੀ ਹੈ, ਇਹਨੂੰ ਧਿਆਨ 'ਚ ਰੱਖੋ ਤੇ ਘੁੰਮਣਾ ਘੁੰਮਣਾ ਸ਼ੁਰੂ ਕਰੋ। ਅਖੀਰ ਦੇ ਵਿੱਚ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਜਿਹੜੀ ਇੱਥੇ ਲਿਖੀ ਹੈ, ਸਤਦੀਪ ਗਿੱਲ ਨੇ ਘੁੰਮੱਕੜ ਸ਼ਾਸਤਰ ਨੂੰ ਕੀਤਾ ਹੈਗਾ ਟਰਾਂਸਲੇਟ। ਗਾਲਿਬ ਦਾ ਇੱਕ ਸ਼ੇਅਰ ਕੋਟ ਕਰਦਾ ਇੱਥੇ, ਇਹ ਕੀ ਕਹਿੰਦਾ ਹੈਗਾ? ਰਹੀਏ ਅਬ ਐਸੀ ਜਗ੍ਹਾ ਚਲਕਰ ਜਹਾਂ ਕੋਈ ਨਾ ਹੋ, ਰਹੀਏ ਅਬ ਐਸੀ ਜਗ੍ਹਾ ਪਰ ਚਲਕਰ ਜਹਾਂ ਕੋਈ ਨਾ ਹੋ, ਹਮ ਸੁਖਨ ਕੋਈ ਨਾ ਹੋ ਔਰ ਹਮ ਜ਼ੁਬਾਂ ਕੋਈ ਨਾ ਹੋ। ਧੰਨਵਾਦ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ।